ਅੱਜ ਨਗਰ ਕੌਂਸਲ ਫਿਲੌਰ ਦੇ ਈਓ ਜਗਤਾਰ ਸਿੰਘ ਦੀ ਟੀਮ ਨੇ ਫਿਲੌਰ ਸ਼ਹਿਰ ਵਿੱਚ ਰੇਹੜੀ ਫੜ੍ਹੀ ਵਾਲਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹ ਚੁਕਾਇਆ ਗਿਆ। ਨਰੇਸ਼ ਕੁਮਾਰ ਨੇ ਦੱਸਿਆ ਕਿ ਰੇਹੜੀ ਫੜ੍ਹੀ ਵਾਲਿਆਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਗਈ ਸੀ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਜਿਸ ਕਰਕੇ ਫਿਲੌਰ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਪੇਸ਼ ਆ ਰਹੀ ਸੀ। ਉਹਨਾਂ ਦੱਸਿਆ ਕਿ ਇੱਕ ਇੱਕ ਪ੍ਰਵਾਸੀ ਨੇ ਪੰਜ ਪੰਜ ਛੇ ਛੇ ਰੇਹੜੀਆਂ ਨਾਲ ਕਬਜ਼ਾ ਕੀਤਾ ਹੋਇਆ ਸੀ। ਉਹਨਾਂ ਦੀ ਇੱਕ ਰੇਹੜੀ ਛੱਡ ਕੇ ਬਾਕੀ ਕਬਜ਼ੇ ਵਿੱਚ ਲੈ ਲਈਆਂ ਹਨ। ਜਦੋਂ ਪੱਤਰਕਾਰਾਂ ਨੇ ਯੈਲੋ ਲਾਈਨ ਬਾਰੇ ਪੁੱਛਿਆ ਕਿ ਹਰੇਕ ਸ਼ਹਿਰ ਵਿੱਚ ਯੈਲੋ ਲਾਈਨ ਲੱਗੀ ਹੋਈ ਹੈ, ਤਾਂ ਉਹਨਾਂ ਨੇ ਦੱਸਿਆ ਕਿ ਜਲਦੀ ਹੀ ਫਿਲੌਰ ਸ਼ਹਿਰ ਵਿੱਚ ਯੈਲੋ ਲਾਈਨ ਲਗਾ ਦਿੱਤੀ ਜਾਵੇਗੀ। ਜੋ ਯੈਲੋ ਲਾਈਨ ਤੋਂ ਅੱਗੇ ਆ ਕੇ ਰੇਹੜੀ ਫੜ੍ਹੀ ਲਗਾਏਗਾ, ਉਸ ਤੇ ਕਾਰਵਾਈ ਕੀਤੀ ਜਾਏਗੀ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਇਹ ਜਿਹੜੀ ਕਾਰਵਾਈ ਹੈ ਸਿਰਫ ਰੇਹੜੀ ਫੜ੍ਹੀ ਵਾਲਿਆਂ ਵਾਸਤੇ ਹੀ ਹੈ ਜਾਂ ਫਿਰ ਜਿਹੜੇ ਵੱਡੇ ਵੱਡੇ ਸ਼ੋਰੂਮ, ਵੱਡੀਆਂ ਵੱਡੀਆਂ ਮਠਿਆਈ ਦੀਆਂ ਦੁਕਾਨਾਂ ਹਨ, ਉਹਨਾਂ ਦਾ ਸਮਾਨ ਕਿਉਂ ਨਹੀਂ ਚੁੱਕਿਆ ਗਿਆ, ਤਾਂ ਉਹਨਾਂ ਕਿਹਾ ਯੈਲੋ ਲਾਈਨ ਜਲਦੀ ਹੀ ਲਾ ਕੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਪੱਤਰਕਾਰ ਜਗਜੀਤ ਸਿੰਘ ਨਾਲ ਸੁਰਿੰਦਰ ਕੁਮਾਰ ਸੋਨੂ ਬੈਂਸ ਦੀ ਵਿਸ਼ੇਸ਼ ਰਿਪੋਰਟ।
ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਸਤਿਕਾਰਯੋਗ ਈਓ ਸਾਹਿਬਾਨ ਸ਼੍ਰੀ ਜਗਤਾਰ ਸਿੰਘ ਜੀ ਉਹਨਾਂ ਦੇ ਰਹਿਨੁਮਾਈ ਦੇ ਵਿੱਚ ਅਸੀਂ ਇੱਕ ਟੀਮ ਬਣਾ ਕੇ ਅਕਰੋਚਮੈਂਟ ਦੀ ਜਿੱਥੇ ਦਾ ਸਾਨੂੰ ਕੰਪਲੇਂਟ ਮਿਲੀ ਆ, ਅਸੀਂ ਸ਼ਹਿਰ ਦੇ ਉਸ ਉਸ ਜਗ੍ਹਾ ਤੋਂ ਅਕਰੋਚਮੈਂਟ ਦੇ ਨਾਲ ਰੇਹੜੀਆਂ ਫੜੀਆਂ ਤੇ ਜਿੱਥੇ ਜਿੱਥੇ ਨਜਾਇਜ਼ ਕਬਜ਼ਾ ਕੀਤਾ ਉਹ ਚੱਕ ਰਹੇ ਆ। ਤੇ ਰਹੀ ਗੱਲ ਜਨਾਬ ਕਿ ਵਾਰ-ਵਾਰ ਕਾਰਵਾਈ ਦੀ ਹੈ, ਇਹ ਦੇਖੋ ਇੱਕੋ ਟਾਈਮ ਦੇ ਨਾਲ ਤਾਂ ਕਵਰ ਹੋ ਨਹੀਂ ਰਿਹਾ ਤੇ ਅਸੀਂ ਇਹਨਾਂ ਨੂੰ ਵਾਰ-ਵਾਰ ਇੰਟੀਮੇਟ ਵੀ ਕਰਕੇ ਜਾਂਦੇ ਆ, ਹੰਬਲੀ ਰਿਕੁਐਸਟ ਵੀ ਕਰਦੇ ਆ, ਸਰਕਾਰੀ ਤੌਰ ਤੇ ਇਹਨਾਂ ਨੂੰ ਵਾਰਨਿੰਗ ਵੀ ਦਿੰਦੇ ਆ ਤੇ ਵਾਰ-ਵਾਰ ਇਹਨਾਂ ਦੇ ਜਦੋਂ ਸਾਡਾ ਇਹ ਕਹੇ ਤੇ ਨਹੀਂ ਚੱਕਦੇ ਤਾਂ ਸਾਨੂੰ ਫਿਰ ਮਜਬੂਰਨ ਇਹਨਾਂ ਤੇ ਕਾਰਵਾਈ ਕਰਨੀ ਪੈਂਦੀ।
ਜੀ। ਜੀ। ਸਰ, ਇੱਕ ਹੋਰ ਗੱਲ ਹੈ, ਹਰ ਇੱਕ ਸ਼ਹਿਰ ਦੇ ਵਿੱਚ ਇੱਕ ਯੈਲੋ ਲਾਈਨ ਲੱਗੀ ਹੋਈ ਹੈ, ਕੋਈ ਸੀਮਾ ਤੈਅ ਕੀਤੀ ਗਈ ਵੀ ਤੁਸੀਂ ਇੱਥੇ ਤੇ ਕਰਾ ਸਕਦੇ ਹੋ। ਫਿਲੌਰ ਸ਼ਹਿਰ ਵਿੱਚ ਕਿਉਂ ਨਹੀਂ ਯੈਲੋ ਲਾਈਨ ਲਗਾਈ ਜਾ ਰਹੀ?
ਸਰ, ਮੈਂ ਜਨਾਬ ਦੀ ਜਾਣਕਾਰੀ ਦੇ ਦਿੰਦਾ ਜੀ, ਇਹ ਸਾਡੇ ਥੋੜ੍ਹੇ ਦਿਨ ਪਹਿਲਾਂ ਹਾਊਸ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਇਹ ਇੱਕ ਸਰਕਾਰ ਨੂੰ ਦਿਸ਼ਾ ਨਿਰਦੇਸ਼ ਅਨੁਸਾਰ ਸਾਨੂੰ ਸੂਚਨਾ ਪ੍ਰਾਪਤ ਹੋਈ ਆ। ਅਸੀਂ ਸ਼ਹਿਰ ਦੇ ਜਿੱਥੇ ਜਿੱਥੇ ਕਰਾਊਡਡ ਏਰੀਆ ਆ, ਉੱਥੇ ਅਸੀਂ ਯੈਲੋ ਲਾਈਨ ਇੱਕ ਹਾਊਸ ਦੀ ਇੰਟੀਮੇਸ਼ਨ ਤੇ ਕਿ ਕਿੰਨੇ ਕਿੰਨਾ ਸਪੇਸ ਦੇਣਾ ਹੈ, ਉਹ ਸਪੇਸ ਦੀ ਜਦੋਂ ਸਾਨੂੰ ਜਾਣਕਾਰੀ ਹੋ ਜਾਂਦੀ ਆ ਤੇ ਉਹਨਾਂ ਵੱਲੋਂ ਸਾਨੂੰ ਹੁਕਮ ਹੋ ਜਾਂਦਾ ਆ, ਫਿਰ ਅਸੀਂ ਉਸ ਏਰੀਏ ਦੇ ਉੱਤੇ ਯੈਲੋ ਲਾਈਨ ਲਾ ਕੇ ਲੋਕਾਂ ਨੂੰ ਉਸ ਤੋਂ ਅੰਦਰ ਦੇ ਵਿੱਚ ਰਹਿਣ ਲਈ ਬਕਾਇਦਾ ਅਸੀਂ ਉਹਨਾਂ ਨੂੰ ਹੁਕਮ ਜਾਰੀ ਕਰ।
ਜੀ। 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 ਠੀਕ ਹੈ ਸਰ, ਇੱਕ ਹੋਰ ਸਰ, ਜਿਹੜਾ ਇੱਕ ਇੱਕ ਰੇਹੜੀ ਵਾਲੇ ਨੇ 10-10 ਰੇਹੜੀਆਂ ਨਾਲ ਫਸਾ ਕੇ ਪੂਰਾ ਕਬਜ਼ਾ ਕੀਤਾ ਹੋਇਆ, ਉਹਨਾਂ ਤੇ ਕੀ ਕਾਰਵਾਈ ਆ?
ਸਰ, ਆਪ ਜੀ ਨੇ ਅੱਜ ਕਾਰਵਾਈ ਵਿੱਚ ਦੇਖ ਹੀ ਲਿਆ ਹੈ ਜੀ, ਆਪਣੇ ਨੂਰਮਹਿਲ ਰੋਡ, ਸ਼੍ਰੀ ਅੰਬੇਡਕਰ ਚੌਂਕ, ਸ਼੍ਰੀ ਸ਼ਰਧਾ ਰਾਮ ਫਿਲੌਰੀ ਚੌਂਕ ਦੇ ਵਿੱਚ ਜਿੱਥੇ ਜਿੱਥੇ ਵੀ ਅਸੀਂ ਕਾਰਵਾਈ ਕੀਤੀ ਆ, ਪਾਰਟੀਕੂਲਰ ਜਗ੍ਹਾ ਤੇ ਹੀ ਕਾਰਵਾਈ ਕੀਤੀ ਆ।
ਹਾਂ।
ਉਹਦੇ ਵਿੱਚ ਇਹ ਦੇਖਿਆ ਜਿੱਥੇ ਜਿੱਥੇ ਜਿਨ੍ਹਾਂ ਨੇ ਵੀ ਪੰਜ ਪੰਜ ਛੇ ਛੇ ਰੇਹੜੀਆਂ ਲਾਈਆਂ ਸੀ, ਉਹਨਾਂ ਨੂੰ ਉਹਨਾਂ ਦੀ ਬਣਦੀ ਸਪੇਸ ਦੇ ਹਿਸਾਬ ਨਾਲ ਇੱਕ ਰੇਹੜੀ ਦੀ ਜਗ੍ਹਾ ਛੱਡ ਕੇ ਬਾਕੀ ਉਹਨਾਂ ਦਾ ਸਮਾਨ ਜਿਹੜਾ ਰੇਹੜੀਆਂ ਜ਼ਬਤ ਕੀਤੀਆਂ।
ਇੱਕ ਸਰ ਹੋਰ ਦੇਖਣ ਦੀ ਗੱਲ ਆ, ਜਿਹੜੀਆਂ ਵਧੀਆ ਵਧੀਆ ਮਠਿਆਈ ਦੀਆਂ ਦੁਕਾਨਾਂ ਜਾਂ ਵਧੀਆ ਵਧੀਆ ਕੋਈ ਸ਼ੋਰੂਮ ਆ, ਉਹਨਾਂ ਦੇ ਬਾਹਰਲੇ ਪਾਸੇ ਅਕਰੋਚਮੈਂਟ ਹੋਈ ਹੈਗੇ ਆ। ਉਹਨਾਂ ਦੀ ਹਾਲੇ ਨਾ ਤਾਂ ਭੱਠੀਆਂ ਹਿੱਲੀਆਂ ਤੇ ਨਾ ਕੁਝ ਹੋਰ ਹੀ ਉਹਨਾਂ ਸਮਾਨ ਚੱਕਿਆ ਗਿਆ, ਉਹਨਾਂ ਨੂੰ ਕਿਉਂ ਛੱਡਿਆ ਜਾ ਰਿਹਾ ਵਾਰ-ਵਾਰ?
ਸਰ, ਮੈਂ ਉਹੀ ਤੁਹਾਡੀ ਗੱਲ ਦੱਸੇ ਤੇ ਕਿ ਜੀ ਜਿਹੜੀ ਯੈਲੋ ਲਾਈਨ ਆ ਤੇ ਸਾਨੂੰ ਜਿੱਦਾਂ ਹੀ ਸਰਕਾਰ ਦਾ ਹੁਕਮ ਪ੍ਰਾਪਤ ਹੋਇਆ ਆ ਕਿ ਯੈਲੋ ਲਾਈਨ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਏਰੀਆ ਸਪਾਈਸ ਪ੍ਰੋਵਾਈਡ ਕਰਨਾ ਆ। ਜੇ ਉਹ ਏਰੀਆ ਦੇ ਵਿੱਚ ਵਿੱਚ ਉਹਨਾਂ ਦੀ ਯੈਲੋ ਲਾਈਨ ਦੇ ਵਿੱਚ ਵਿੱਚ ਜਾਂ ਜਿਹੜੇ ਵੀ ਸਰਕਾਰ ਸਾਡਾ ਹਾਊਸ ਜਗ੍ਹਾ ਉਹਨਾਂ ਨੂੰ ਦੇਣ ਲਈ ਸਾਨੂੰ ਹੁਕਮ ਕਰੇਗਾ, ਉਹ ਦੇਣ ਤੋਂ ਬਾਅਦ ਜਿਹੜੀ ਵੀ ਉਹਨਾਂ ਦੀ ਜਗ੍ਹਾ ਦੇ ਵਿੱਚ ਜੋ ਉਹਨਾਂ ਦੀ ਭੱਠੀ, ਜੋ ਉਹਨਾਂ ਦਾ ਕੀਮਤੀ ਸਮਾਨ, ਜੋ ਵੀ ਕੁਝ ਆਏਗਾ, ਅਸੀਂ ਨਿਰਪੱਖ ਹੋ ਕੇ ਸਾਰਾ ਸਮਾਨ ਜ਼ਬਤ ਕਰਾਂਗੇ ਜੀ।
ਨਰੇਸ਼ ਜੀ, ਜਿਵੇਂ ਕਿ